ਮਰਿਆਂ ਨਾਲ ਵੀ ਨਾ ਕਦੇ ਹੀ ਮਰਿਆ ਜਾਂਦਾ ਏ। ਮਰਿਆਂ ਨਾਲ ਵੀ ਨਾ ਕਦੇ ਹੀ ਮਰਿਆ ਜਾਂਦਾ ਏ। ਰਹਿੰਦਿਆਂ ਸਾਹਾਂ ਤੱਕ ਵਿਛੋੜਾ ਵੀ ਜਰਿਆ ਜਾਂਦਾ ਏ। ਆਖਰ ਨੂੰ ਤਾਂ ਇਹ ਜਿੰਦੜੀ ਵੀ, ਆਖਰ ਨੂੰ ਤਾਂ ਇਹ ਜਿੰਦੜੀ ਵੀ ਹੋ ਜਾਣੀ ਰਾਖ ਹੈ। ਛੱਡ ਜਾਣਾ, ਛੱਡ ਜਾਣਾ ਫਾਨੀ ਸੰਸਾਰ ਨੂੰ, ਇਹ ਗੱਲ ਬਿਲਕੁਲ ਸਾਫ਼ ਹੈ। ਛੱਡ ਜਾਣਾ ਫਾਨੀ ਸੰਸਾਰ ਨੂੰ, ਇਹ ਗੱਲ ਬਿਲਕੁਲ ਸਾਫ਼ ਹੈ। ਇਹ ਗੱਲ ਬਿਲਕੁਲ ਸਾਫ਼ ਹੈ। ਨਾ ਕਰ ਠੱਗੀਆਂ ਠੋਰੀਆਂ ਕਰਕੇ, ਨਾ ਕਰ ਠੱਗੀਆਂ ਠੋਰੀਆਂ ਕਰਕੇ ਇਹ ਦੌਲਤ ਇਕੱਠੀ ਤੂੰ। ਆਖਰ ਨੂੰ ਇਹ ਸਭ ਛੱਡ ਜਾਣਾ, ਖਾਲੀ ਹੱਥ ਹੈ ਤੂੰ। ਨਾ ਕਰ ਠੱਗੀਆਂ ਠੋਰੀਆਂ।